ਦੇ ਨਜ਼ਦੀਕੀ ਪਿੰਡ ਸ਼ਾਹਪੁਰ ਵਿਖੇ ਲੋਕ ਸੇਵਾ ਸੁਸਾਇਟੀ ਦਾ ਗਠਨ ਕੀਤਾ ਗਿਆ। ਸਾਬਕਾ ਜ਼ਿਲ੍ਹਾ ਵੈਟਰਨਰੀ ਇੰਸਪੈਕਟਰ ਸੁਰਿੰਦਰ ਸਿੰਘ ਸ਼ਾਹਪੁਰ ਇਸ ਦੇ ਪ੍ਰਧਾਨ ਬਣੇ। ਇਸ ਮੌਕੇ ਬੋਲਦੇ ਹੋਏ ਸ਼੍ਰੀ ਸ਼ਾਹਪੁਰ ਨੇ ਕਿਹਾ ਕਿ ਲੋਕ ਸੇਵਾ ਸੁਸਾਇਟੀ ਦਾ ਗਠਨ ਸੱਤ ਕੰਮਾਂ ਨੂੰ ਲੈ ਕੇ ਕੀਤਾ ਗਿਆ ਹੈ। ਇਸ ਲੋਕ ਸੇਵਾ ਸੁਸਾਇਟੀ ਦੇ ਪ੍ਰਧਾਨ ਤੇ ਮੈਂਬਰਾਂ ਨੇ ਪਹਿਲਾਂ ਹੀ ਬਹੁਤ ਵੱਡਾ ਤੇ ਵਿਲੱਖਣ ਕੰਮ ਅੰਤਰਰਾਸ਼ਟਰੀ, ਰਾਸ਼ਟਰੀ ਪੱਧਰ ਦੇ ਖਿਡਾਰੀਆਂ ਤੇ ਪੰਜਾਬੀ ਦੇ ਨਾਮੀ ਲੇਖਕਾਂ ਤੇ ਚੰਗੇ ਕੰਮ ਕਰਨ ਵਾਲਿਆਂ ਦਾ ਸਨਮਾਨ ਕਰਕੇ ਬਹੁਤ ਹੀ ਸ਼ਲਾਘਾਯੋਗ ਕੰਮ ਕਰਕੇ ਨੌਜਵਾਨੀ ਨੂੰ ਉਚੇਰੀ ਸਿੱਖਿਆ ਪ੍ਰਾਪਤ ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦੇਣ ਦਾ ਹਰ ਸੰਭਵ ਯਤਨ ਕੀਤਾ ਹੈ। ਇਸ ਸਨਮਾਨ ਸਮਾਰੋਹ ਦੇ ਵਿੱਚ ਸਾਈਕਲਿੰਗ ਦੇ ਚਾਰ ਅੰਤਰਰਾਸ਼ਟਰੀ ਰਾਸ਼ਟਰੀ ਖਿਡਾਰੀ ਅਮਨਦੀਪ ਸਿੰਘ, ਰਾਜਵੀਰ ਸਿੰਘ, ਇਕਬਾਲਜੀਤ ਸਿੰਘ, ਪਵਨਪ੍ਰੀਤ ਸਿੰਘ, ਗੁਣਕਰਨ ਸਿੰਘ ਰਾਸ਼ਟਰੀ ਖਿਡਾਰੀ, ਪ੍ਰਸਿੱਧ ਪੰਜਾਬੀ ਲੇਖਕ ਡਾਕਟਰ ਰਾਮਪਾਲ ਸਿੰਘ, ਰਾਮਪਾਲ ਸਿੰਘ ਸ਼ਾਹਪੁਰੀ, ਕੁਲਵਿੰਦਰ ਸਿੰਘ ਪਹਾੜੂਵਾਲ, ਡਾਕਟਰ ਸੋਨਪ੍ਰੀਤ ਕੌਰ ਅਤੇ ਸੋਨੀ ਸਿੰਘ ਵੱਡੀ ਧਾਰਮਿਕ ਸੇਵਾ ਪ੍ਰਤੀ ਵਿਸ਼ੇਸ਼ ਸਨਮਾਨ ਤੇ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਸਨਮਾਨ ਸਮਾਰੋਹ ਦੇ ਵਿੱਚ ਹੋਰਨਾਂ ਤੋਂ ਇਲਾਵਾ ਸਾਬਕਾ ਸਰਪੰਚ ਮਲਦੀਪ ਸਿੰਘ, ਰਜਿੰਦਰ ਸਿੰਘ, ਰਾਏ ਸਿੰਘ, ਨੰਬਰਦਾਰ ਜਗਤਾਰ ਸਿੰਘ, ਮੇਵਾ ਸਿੰਘ, ਕਰਨੈਲ ਸਿੰਘ, ਫੌਜੀ ਅਵਤਾਰ ਸਿੰਘ, ਕੁਲਦੀਪ ਸਿੰਘ, ਸਰਾਜਦੀਨ, ਬਲਦੇਵ ਸਿੰਘ ਬੱਬੂ, ਲਖਵੀਰ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ।
ਕੋਈ ਮੈਂ ਵੱਡਾ ਨਹੀਂ, ਸੰਗਤ ਵਿੱਚ ਸਾਰੇ ਵੱਡੇ। ਅਸੀਂ ਸੋਚਿਆ ਵੀ ਇੱਕ ਸੁਸਾਇਟੀ ਦਾ ਗਠਨ ਕਰੀਏ ਜਿਹ 'ਚ ਸਾਡੇ ਨੌਜਵਾਨ ਪਲੇਅਰ ਜਿਨ੍ਹਾਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ, ਜਾਂ ਐਜੂਕੇਸ਼ਨ ਵਿੱਚ ਜਿਨ੍ਹਾਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ, ਜਾਂ ਹੋਰ ਖੇਤਰਾਂ ਵਿੱਚ, ਅਸੀਂ ਸੋਚਿਆ ਵੀ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ ਜਾਵੇ। ਇਹਦੇ ਵਿੱਚ ਸਾਡੇ ਪਾਸ ਚਾਰ ਬਹੁਤ ਵੱਡੇ ਅੰਤਰਰਾਸ਼ਟਰੀ ਖਿਡਾਰੀ ਨੇ। ਉਸ ਤੋਂ ਇਲਾਵਾ ਇੱਕ ਸਾਡਾ ਬੱਚਾ ਰਾਮਪਾਲ ਸਿੰਘ ਪੀ ਐਚ ਡੀ ਕੀਤੀ ਆ ਉਹ ਆ, ਅਤੇ ਅਮਨਦੀਪ ਸਿੰਘ ਅਰਜਨਾ ਅਵਾਰਡੀ ਆ, ਅਤੇ ਵੱਡੀਆਂ ਵੱਡੀਆਂ ਮੱਲਾਂ ਵਾਲੇ ਨੌਜਵਾਨ ਨੇ। ਇਸ ਕਰਕੇ ਸਾਡੇ ਨਗਰ ਦਾ ਫਰਜ਼ ਵੀ ਬਣਦਾ, ਕਿਉਂਕਿ ਜੇਕਰ ਅਸੀਂ ਅੱਜ ਸਨਮਾਨ ਕਰਾਂਗੇ ਤਾਂ ਹੀ ਕੱਲ੍ਹ ਨੂੰ ਸਾਡਾ ਕੋਈ ਬੱਚਾ ਆਈ ਪੀ ਐਸ, ਕੋਈ ਆਈ ਏ ਐਸ, ਕੋਈ I F S, ਤਾਂ ਹੀ ਉਸ ਵੱਲ ਰੁਝਾਨ ਵਧੇਗਾ। ਕਿਉਂਕਿ ਵਿਦੇਸ਼ਾਂ ਵਿੱਚ ਬਹੁਤ ਦੌੜ ਵੱਡੀ ਲੱਗੀ ਹੋਈ ਆ। ਆਪਣੇ ਲੋਕ ਇੱਧਰ ਛੱਡੇ ਚੱਲੇ ਅਤੇ ਉੱਧਰ ਜਾ ਕੇ ਆਪਣੇ ਕੰਮ ਕਰਨ ਲੱਗ ਗਏ, ਪ੍ਰਵਾਸੀ ਆਪਣੇ ਆ ਗਏ। ਅਤੇ ਜ਼ਿਆਦਾਤਰ ਆਪਾਂ ਦੇਖੀਏ ਜੇਕਰ ਆਈ ਏ ਐਸ ਤਾਂ ਬਿਹਾਰ ਤੋਂ ਆ ਰਹੇ ਨੇ। ਇਹ ਸਾਡੇ ਲਈ ਬਹੁਤ ਗੱਲ ਬਹੁਤ ਮਾੜੀ ਆ, ਸ਼ਰਮਿੰਦਗੀ ਵਾਲੀ ਆ, ਕਿਉਂਕਿ ਆਪਣੇ ਬੱਚੇ ਪਲੱਸ ਟੂ ਕਰਕੇ ਹੀ ਬਾਹਰ ਜਾਣ ਲੱਗ ਗਏ। ਇਸ ਕਰਕੇ ਸਾਡੀ ਸੋਚ ਆ ਵੀ ਸਾਡੇ ਬੱਚੇ ਵੀ ਡਿਗਰੀਆਂ ਕਰਕੇ ਵੱਡੇ ਅਫਸਰ ਬਣਨ, ਸਾਡਾ ਵਿਰਸਾ, ਸਾਡੀ ਸੋਚ ਪੰਜਾਬ ਪੰਜਾਬੀ ਨੂੰ ਸੰਭਾਲਣ।
ਇੱਕ ਇਹ ਕਿਤਾਬ ਦੀ ਵੀ ਘੁੰਡ ਚੁਕਾਈ ਕੀਤੀ ਗਈ ਆ, ਉਸ ਬਾਰੇ ਵੀ ਸਰ ਚਾਨਣਾ ਪਾਓ।
ਕਿ ਦੇਖੋ ਜੀ, ਇਹ ਸਾਡੇ ਬੱਚਾ ਜਿਹੜਾ ਰਾਮਪਾਲ ਸਿੰਘ, ਇਹਨੇ ਸੱਤ ਕਿਤਾਬਾਂ ਲਿਖਤੀਆਂ ਅਤੇ ਇਹ ਵੀ ਇੱਕ ਕਿਤਾਬ ਲਿਖੀ ਨੇ, ਬਹੁਤ ਵੱਡਾ ਇਹਦਾ ਨਾਮ ਹੋ ਗਿਆ ਪੰਜਾਬ ਵਿੱਚ, ਪੰਜਾਬੀ ਜਗਤ ਵਿੱਚ।
ਕਿਉਂ ਨਾ ਅਸੀਂ ਵੀ ਇਹ ਕਿਤਾਬ ਆ ਪੰਜਾਬੀ ਜੰਗਨਾਮਾ ਕਾਵਿ ਦਾ ਲੋਕ ਧਰਾਈ ਅਧਿਐਨ ਇਹਨਾਂ ਨੇ ਅੱਜ ਅਸੀਂ ਸਾਰਿਆਂ ਨੇ ਜਾਰੀ ਕੀਤਾ। ਇਸੇ ਜਿਹੜੀ ਇਹ ਕਿਤਾਬ ਲਿਖੀ ਆ, ਇਹ ਉਸੇ ਪੀ ਐਚ ਡੀ ਨਾਲ ਸੰਬੰਧਿਤ ਆ।
ਇਹ ਪਹਿਲਾ ਪੀ ਐਚ ਡੀ ਹੈ ਤੁਹਾਡੇ ਪਿੰਡ ਦਾ?
ਪਹਿਲਾ ਜੀ, ਪਹਿਲਾ। ਮੇਰਾ ਖਿਆਲ ਆ ਸਾਡੇ ਪਿੰਡ ਦਾ ਨਹੀਂ, ਕੋਟਲੀ, ਬਿਸ਼ਨਪੁਰਾ ਆ ਕਈ ਪਿੰਡਾਂ 'ਚ ਹੈ ਨਹੀਂ, ਪੈਲ ਦੋਰਾਹੇ ਸ਼ਹਿਰ 'ਚ ਤਾਂ ਹੈਗੇ ਨੇ ਤੇ ਪਿੰਡਾਂ 'ਚ ਬਹੁਤ ਘੱਟ ਰੁਝਾਨ।
ਤੁਹਾਡੀ ਜਿਹੜੀ ਅੱਜ ਸੰਸਥਾ ਓਪਨ ਕੀਤੀ ਗਈ ਆ, ਸੰਸਥਾ ਦਾ ਗਠਨ ਕੀਤਾ ਗਿਆ, ਉਸ ਦਾ ਨਾਂ ਦੱਸੋ ਤੇ ਉਹ ਕਿਹੜੇ ਮਨੋਰਥਾਂ ਨੂੰ ਲੈ ਕੇ, ਉਹਦੇ ਏਮ ਤੇ ਆਬਜੈਕਟਿਵਸ ਕੀ ਨੇ, ਉਹਨਾਂ ਬਾਰੇ ਚਾਨਣਾ ਪਾਓ।
ਦੇਖੋ ਜੀ, ਸਾਡੀ ਸੰਸਥਾ ਲੋਕ ਸੇਵਾ ਸੁਸਾਇਟੀ ਸ਼ਾਹਪੁਰ ਇਹਦਾ ਨਾਮ ਰੱਖਿਆ। ਲੋਕਾਂ ਦੀ ਸੇਵਾ ਮੇਨ, ਲੋਕ ਭਲਾਈ ਦੇ ਕੰਮ, ਪੁੰਨ ਦੇ ਕੰਮ। ਜੇਕਰ ਕੋਈ ਕਿਸੇ ਜਾਨ ਬਚਾਉਂਦਾ ਤਾਂ ਉਹਦਾ ਸਨਮਾਨ ਕਰਨਾ। ਸਾਡਾ ਤਾਂ ਕੋਈ ਦੁੱਖ ਦੀ ਘੜੀ ਆ ਗਈ ਕਿਸੇ ਤੇ, ਮੈਂ ਇਹ ਕੰਮ ਨੂੰ ਵੱਧ ਤਰਜੀਹ ਦਿੰਦਾ, ਕਿਉਂ ਖੁਸ਼ੀ 'ਚ ਤਾਂ ਬੰਦੇ ਬਹੁਤ ਇਕੱਠੇ ਹੋ ਜਾਂਦੇ ਨੇ, ਕਈ ਵਾਰ ਦੁੱਖ 'ਚ ਵੱਡੀ ਪ੍ਰੋਬਲਮ ਆ ਜਾਂਦੀ ਆ। ਇਸ ਦੇ ਮੱਦੇਨਜ਼ਰ ਅਸੀਂ ਇਹ ਕੋਈ ਵਿਚਾਰ ਕਰਕੇ ਹੀ ਇਹਦਾ ਗਠਨ ਕੀਤਾ ਗਿਆ।
ਆਬਜੈਕਟਿਵਸ ਕੀ ਨੇ, ਕਿੱਥੇ ਕਿੱਥੇ ਇਹ ਜਿਹੜੀ ਤੁਹਾਡੀ ਸੰਸਥਾ ਸਹਾਈ ਹੋਊਗੀ?
ਦੇਖੋ ਜੀ, ਸਾਡੀ ਸੰਸਥਾ ਪਹਿਲਾਂ ਅਸੀਂ ਪਿੰਡ ਪੱਧਰ ਤੋਂ ਇਹ ਕੰਮ ਚਲਾਇਆ, ਦੁਖੀ ਲੋਕਾਂ ਲਈ ਸਹਾਈ ਹੋਊਗੀ, ਖੇਡਾਂ ਵਾਲੇ ਨੌਜਵਾਨਾਂ ਲਈ, ਆਉਣ ਵਾਲੇ ਬੱਚਿਆਂ ਲਈ, ਨਸ਼ਿਆਂ ਤੋਂ ਬਚਣ ਲਈ। ਜੇਕਰ ਬੱਚਿਆਂ ਦਾ ਰੁਝਾਨ ਖੇਡਾਂ ਵੱਲ ਹੋ ਗਿਆ ਤਾਂ ਨਸ਼ੇ ਆਪਣੇ ਆਪ ਦੂਰ ਹੋ ਜਾਣਗੇ।
ਇਸ ਤੋਂ ਇਲਾਵਾ?
ਬ- ਇਸ ਤੋਂ ਇਲਾਵਾ ਅਸੀਂ ਕੋਸ਼ਿਸ਼ ਕਰਾਂਗੇ ਜੋ ਵੀ ਸੰਗਤ ਕੋਈ ਨਵਾਂ ਸਾਨੂੰ ਦੱਸਦੀ ਆ ਵੀ ਆਹ ਚੀਜ਼ ਕਰਨ ਵਾਲੀ ਆ, ਉਹਦੇ ਵਿੱਚ ਵੀ ਖਾਸ ਤੌਰ ਤੇ ਗੌਰ ਕੀਤੀ ਜਾਊ, ਕਿਉਂਕਿ ਤਾਂ ਹੀ ਅਸੀਂ ਸੰਗਤ ਨੂੰ ਬੁਲਾਇਆ, ਨਹੀਂ ਤਾਂ ਪੰਜ ਸੱਤ ਬੰਦੇ ਵੀ ਸਨਮਾਨ ਕਰ ਸਕਦੇ ਸੀ, ਉਹ ਗੱਲ ਛੋਟੀ ਰਹਿ ਜਾਣੀ ਸੀ, ਕਿਉਂਕਿ ਸੰਗਤ ਨਾਲੇ ਵੱਡੇ ਹਾਂ ਅਸੀਂ।
ਡਾਕਟਰ ਸੁਰਿੰਦਰ ਸਿੰਘ ਜੀ ਹੋਰੀ ਪਹਿਲਾਂ ਵੀ ਬਹੁਤ ਸਮਾਜ ਸੇਵਾ ਇਲਾਕੇ 'ਚ, ਨਗਰ 'ਚ ਕਰਦੇ ਰਹਿੰਦੇ ਨੇ, ਪਰ ਜਿਹੜਾ ਹੁਣ ਇਹਨਾਂ ਨੇ ਇਹ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ, ਬਹੁਤ ਹੀ ਸੁਵਿਧਾਜਨਕ, ਬਹੁਤ ਹੀ ਚੰਗਾ। ਜਿਵੇਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨੀ ਤੇ ਜਿਵੇਂ ਇਹਨਾਂ ਨੇ ਪਿੰਡ 'ਚ ਜਿਵੇਂ ਕੋਈ ਸੋਗ ਸਮਾਗਮ ਹੁੰਦਾ ਆਪਣੇ, ਉਹਦੇ ਭੋਗਾਂ ਤੇ ਉਸ ਆਪਣੀ ਇੱਕ ਕਮੇਟੀ ਗਠਨ ਕਰਕੇ ਉੱਥੇ ਸਹਾਇਤਾ ਦੇਣੀ, ਜੋ ਰਾਸ਼ਨ ਵਗੈਰਾ ਦੀ ਜਾਂ ਹੋਰ ਕਿਸੇ ਤਰ੍ਹਾਂ ਦੀ ਵੀ ਉੱਥੇ ਆਪਾਂ ਨੂੰ ਕੋਈ ਲੰਗਰ ਦੀ, ਉਹ ਬਹੁਤ ਹੀ ਇਹ ਵਧੀਆ ਤੇ ਸ਼ਲਾਘਾਯੋਗ ਕਾਰਜ ਆ ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ ਅੱਜ ਤੋਂ ਨਹੀਂ, ਪਿਛਲੇ ਲੰਬੇ ਸਮੇਂ ਤੋਂ ਜਦੋਂ ਇਹ ਸਰਵਿਸ ਵਿੱਚ ਵੀ ਸੀ ਉਦੋਂ ਵੀ ਇਲਾਕੇ ਦੇ ਵਿੱਚ ਵੀ, ਨਗਰ ਦੇ ਵਿੱਚ ਵੀ ਹਮੇਸ਼ਾ ਹੀ ਤਤਪਰ ਰਹਿੰਦੇ ਨੇ ਲੋਕ ਸੇਵਾ ਲਈ। ਇਹ ਡਾਕਟਰ ਸਾਹਿਬ ਦਾ ਬਹੁਤ ਚੰਗਾ ਉਪਰਾਲਾ, ਨਗਰ ਨਿਵਾਸੀਆਂ ਨੇ ਵੀ ਇਹਦਾ ਬਹੁਤ ਜ਼ਿਆਦਾ ਡਾਕਟਰ ਸਾਹਿਬ ਨੂੰ ਚੰਗਾ ਹੁੰਗਾਰਾ ਦਿੱਤਾ। ਅਸੀਂ ਸਮੂਹ ਇਲਾਕਾ ਨਿਵਾਸੀ ਡਾਕਟਰ ਸਾਹਿਬ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹਾਂ, ਡਾਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ।
ਸਨਮਾਨ ਹੋਇਆ, ਤੁਸੀਂ ਕਿਹੜੇ ਫੀਲਡ ਦੇ ਵਿੱਚ ਸਰ ਮੱਲਾਂ ਮਾਰੀਆਂ?
ਹਾਂਜੀ, ਮੇਰਾ ਨਾਮ ਅਮਨਦੀਪ ਸਿੰਘ ਆ, ਮੈਂ ਪਿੰਡ ਸ਼ਾਹਪੁਰ ਦਾ ਵਸਨੀਕ ਹਾਂ ਅਤੇ ਮੈਂ ਸਾਈਕਲਿੰਗ ਦੇ ਵਿੱਚ ਇੰਟਰਨੈਸ਼ਨਲ ਲੈਵਲ 'ਤੇ ਮੈਡਲ ਲਿੱਤੇ ਹੋਏ ਹਨ। National, Commonwealth Games, Asian Games ਅਤੇ ਏਸ਼ੀਅਨ ਚੈਂਪੀਅਨਸ਼ਿਪ, ਇਹਨਾਂ ਵਿੱਚੋਂ ਮੈਡਲ ਲਿੱਤੇ ਹੋਏ ਹਨ ਅਤੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਮੈਨੂੰ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸੀ ਅਤੇ ਇਸ ਇਸ ਦੇ ਵਿੱਚ ਮੇਰੇ ਪਿੰਡ ਵਾਲਿਆਂ ਵੱਲੋਂ ਮੈਨੂੰ ਇਹ ਸਨਮਾਨਿਤ ਕੀਤਾ ਗਿਆ। ਮੈਂ ਬਹੁਤ ਧੰਨਵਾਦ ਕਰਦਾ ਆਪਣੇ ਪਿੰਡ ਪੱਧਰ ਦੇ ਸਮੂਹ ਲੋਕਾਂ ਦਾ ਅਤੇ ਪੰਚਾਇਤ ਦਾ, ਸਰਪੰਚ ਸਾਹਿਬ ਦਾ ਅਤੇ ਡਾਕਟਰ ਸੁਰਿੰਦਰ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਇੱਕ ਨਵੀਂ ਸੁਸਾਇਟੀ ਬਣਾਈ ਗਈ ਹੈ ਅਤੇ ਇਹਦੇ ਵਿੱਚ ਵੀ ਅਸੀਂ ਪੂਰਾ ਸਹਿਯੋਗ ਦੇਵਾਂਗੇ ਇਹਨਾਂ ਦਾ, ਜਿੰਨਾ ਵੀ ਸਾਤੋਂ ਦਿੱਤਾ ਗਿਆ ਜੀ। ਬਹੁਤ।
ਹਲਕੇ ਦਾ ਤੇ ਮਾਣ ਵਧਾਇਆ, ਉੱਥੇ ਆਪਣੇ ਪਿੰਡ ਸ਼ਾਹਪੁਰ ਦਾ ਵੀ ਮਾਣ ਵਧਾਇਆ, ਪੀ ਐਚ ਡੀ ਹੋ ਤੇ ਕਿਤਾਬਾਂ ਵੀ ਲਿਖ ਰਹੇ ਹੋ ਤੇ ਅੱਜ ਤੁਹਾਡਾ ਸਨਮਾਨ ਹੋਇਆ, ਕਿੱਦਾਂ ਦਾ ਤੁਸੀਂ ਮਹਿਸੂਸ ਕਰ ਰਹੇ ਹੋ?
ਹਾਂਜੀ, ਬੜੀ ਖੁਸ਼ੀ ਹੋ ਰਹੀ ਆ ਅ, ਜਦੋਂ ਬੰਦੇ ਦਾ ਆਪਣੇ ਪਿੰਡ ਦੇ ਲੋਕ ਉਹਨੂੰ ਸਤਿਕਾਰ ਦੇਣ, ਉਹਨੂੰ ਮਾਣ ਦੇਣ। ਭਾਵੇਂ ਕਿ ਮੈਂ ਅੱਜ ਇੱਥੇ ਨਹੀਂ ਰਹਿੰਦਾ ਹੈਗਾ, ਬਰਨਾਲੇ ਰਹਿਣਾ। ਬਰਨਾਲੇ ਦੇ ਲੋਕ ਮੈਨੂੰ ਬਹੁਤ ਪਿਆਰ ਕਰਦੇ ਨੇ, ਪੜ੍ਹੇ ਲਿਖੇ ਬੁੱਧੀਜੀਵੀ ਲੋਕ ਨੇ ਸਾਰੇ, ਜਿਨ੍ਹਾਂ ਨਾਲ ਅ, ਮਿਲ ਵਰਤਣ ਹੈਗਾ। ਪਰ ਜਿੰਨਾ ਚਿਰ ਤੁਹਾਡੇ ਬੰਦੇ ਦੇ ਪਿਛੋਕੜ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ ਉਹ ਨਹੀਂ ਉਹਨੂੰ ਸਨਮਾਨ ਦਿੰਦੇ ਹੈਗੇ, ਤੇ ਉਹ ਸਨਮਾਨ ਜਿਹੜੇ ਨੇ ਉਹ ਸਾਰੇ ਫਿੱਕੇ ਰਹਿ ਜਾਂਦੇ ਨੇ। ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਮੈਨੂੰ ਮੇਰੇ ਨਗਰ ਨੇ ਮੈਨੂੰ ਸਨਮਾਨਿਤ ਕੀਤਾ। ਜਿੰਨੀਆਂ ਵੀ ਮੇਰੀਆਂ ਸਾਹਿਤਕ ਪ੍ਰਾਪਤੀਆਂ ਨੇ ਜਾਂ ਮੇਰੀ ਜਿਹੜੀ ਪੀ ਐਚ ਡੀ ਮੈਂ ਇੱਥੋਂ ਕੀਤੀ ਆ, ਮੇਰੇ ਪਿੰਡ ਦਾ ਮੈਂ ਪਹਿਲਾ ਜਿਹੜਾ ਹੈਗਾ ਪੀ ਐਚ ਡੀ ਦਾ ਵਿਦਿਆਰਥੀ ਆ, ਜਿਹਨੇ ਪੀ ਐਚ ਡੀ ਕਰਕੇ ਆਪਣਾ ਵੀ ਨਾਂ ਰੌਸ਼ਨ ਕੀਤਾ ਤੇ ਆਪਣੇ ਪਿੰਡ ਦਾ ਵੀ ਨਾਂ ਰੌਸ਼ਨ ਕੀਤਾ। ਇਸੇ ਇਵਜ਼ ਦੇ ਵਿੱਚ ਮੇਰੇ ਪਿੰਡ ਵਾਲਿਆਂ ਨੇ ਮੇਰਾ ਸਨਮਾਨ ਕੀਤਾ।